ਕਰਦੇ ਹਾਂ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਤੁਹਾਨੂੰ ਦੋ ਭਰਾਵਾਂ ਦੀ ਕਹਾਣੀ ਸੁਣਾਉਣ ਲੱਗੇ ਹਾਂ। ਕਹਾਣੀ ਜ਼ਰੂਰ ਐਂਡ ਤੱਕ ਸੁਣਿਓ, ਮਤਲਬ ਪੂਰੀ ਸੁਣਿਓ। ਆਪਾਂ ਪਿਓਰ ਪੰਜਾਬੀ ਦੇ ਵਿੱਚ ਬੋਲਦੇ ਹਾਂ। ਤੇ ਇੱਕ ਕਿਸਾਨ ਸੀ, ਉਸ ਦੇ ਸੱਤ ਬੱਚੇ ਸੀ। ਜਦੋਂ ਛੋਟਾ ਬੱਚਾ 1.5 ਕੁ ਸਾਲ ਦਾ ਸੀ, ਉਹਦੀ ਘਰ ਵਾਲੀ ਦੀ ਡੈਥ, ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਜਿਹੜਾ ਛੋਟਾ ਬੱਚਾ ਸੀ, ਜਿਹੜਾ ਸਭ ਤੋਂ ਵੱਡਾ ਮੁੰਡਾ ਸੀ, ਇਹ ਉਦੋਂ ਛੋਟਾ ਇੱਕ ਮੁੰਡਾ, ਕੁੜੀ ਵੱਡੀ ਸੀ, ਉਸ ਤੋਂ ਛੋਟਾ ਇੱਕ ਮੁੰਡਾ ਸੀ। ਸਭ ਤੋਂ ਵੱਡੀ ਮਤਲਬ ਭੈਣ ਸੀ ਇੱਕ, ਸਭ ਤੋਂ ਛੋਟਾ ਭਰਾ ਸੀ। ਵਿਚਾਲੇ ਫਿਰ ਚਾਰ ਭੈਣਾਂ ਸੀ, ਮਤਲਬ ਪੰਜ ਭੈਣਾਂ, ਦੋ ਭਰਾ ਸੀ। ਤੇ ਜਦੋਂ ਕਿਸਾਨ ਦੀ ਘਰਵਾਲੀ ਦੀ ਡੈਥ ਹੋ ਜਾਂਦੀ ਆ ਤੇ ਉਹ ਬੜਾ ਦੁਖੀ ਰਹਿੰਦਾ ਤੇ ਸਾਰੇ ਲੋਕ ਕਹਿਣ ਲੱਗੇ ਵੀ ਤੂੰ ਸ਼ਾਦੀ ਕਰਵਾ ਲਾ। ਉਹ ਕਹਿੰਦਾ ਵੀ ਮੈਂ ਸ਼ਾਦੀ ਨਹੀਂ ਕਰਵਾਉਂਦੀ ਵੀ ਜਿਹੜੇ ਮੇਰੇ ਬੱਚੇ ਨੇ ਤਾਂ ਰੁਲ ਜਾਣਗੇ ਜੇ ਮੈਂ ਸ਼ਾਦੀ ਕਰਵਾਉਣਾ। ਚਲੋ ਰਿਸ਼ਤੇਦਾਰਾਂ ਨੇ ਕਾਫੀ ਸੋਚਿਆ ਵਿਚਾਰਿਆ, ਕਦੇ ਨਾਨੀ ਕਟਾ ਜਾਂਦੀ ਸੀ ਵਿਚਾਰਿਆਂ ਦਾ ਟਾਈਮ ਤੇ ਕਦੇ ਦਾਦੀ। ਹੌਲੀ ਹੌਲੀ 3 ਕੁ ਮਹੀਨੇ ਬਾਅਦ ਦੱਸਦੇ ਨੇ ਵੀ ਦਾਦੀ ਨੂੰ ਸਾਹ ਦੀ ਪ੍ਰੋਬਲਮ ਸੀ ਤੇ ਦਾਦੀ ਵੀ ਚੜ੍ਹਾਈ ਕਰ ਗਈ। ਤੇ ਕਾਫੀ ਘਰ ਦੇ ਵਿੱਚ ਪਰੇਸ਼ਾਨੀ ਸੀ। ਤੇ ਬੜੀ ਜਿਹੜੀ ਕੁੜੀ ਸੀ ਪੜ੍ਹਨ ਤੋਂ ਹਟਾ ਲਈ ਤੇ ਉਹਨੇ ਘਰ ਦਾ ਕੰਮ ਕਾਜ ਦੇ ਵਿੱਚ ਰੁੱਝ ਗਈ ਤੇ ਧਾਰਾਂ ਡੋਕੇ ਚੋਣੇ ਤੇ ਹੋਰ ਜ਼ਿਮੀਂਦਾਰਾ ਕੰਮ ਸੀ, ਕਾਫੀ ਭਾਰਾ ਹੁੰਦਾ ਕੰਮ, ਆਪਾਂ ਸਾਰਿਆਂ ਨੂੰ ਪਤਾ। ਕੋਈ ਸਿਆਣਾ ਬਜ਼ੁਰਗ ਸੀ, ਉਹ ਕਹਿਣ ਲੱਗਿਆ ਵੀ ਮੁੰਡਾ 15-16 ਸਾਲ ਦਾ ਹੈਗਾ, ਇਹ 14, ਵੀ ਤੁਸੀਂ ਇਹਦੀ ਸ਼ਾਦੀ ਕਰ ਲਾ। ਵਿੱਚੇ ਕਈ ਲੋਕ ਕਹਿਣ ਲੱਗੇ ਵੀ ਬੱਚਾ ਹਜੇ ਛੋਟਾ, ਉਹ ਵੀ ਇਹੋ ਜਿਹੀ ਬੱਚੀ ਹੋਊਗੀ, ਉਹ ਪਰਿਵਾਰ ਕਿੱਥੋਂ ਸਾਂਭੂਗੀ। ਜਿਹੜਾ ਹੌਲੀ ਹੌਲੀ ਇੱਕ ਮੁੰਡੇ ਦਾ ਜਿਹੜਾ ਉਹਦਾ ਨਾਨਾ ਸੀ, ਉਹ ਆਇਆ ਇੱਕਦਮ। ਉਹ ਕਹਿਣ ਲੱਗਿਆ ਵੀ ਜਿਹੜਾ ਮੇਰਾ ਮੁੰਡਾ, ਉਹਦੇ ਸਾਲੇ ਦੀ ਕੁੜੀ ਆ, ਬੜੀ ਸਮਝਦਾਰ ਤੇ ਬੜੀ ਸੂਝ-ਬੂਝ ਸਿਆਣੀ ਕੁੜੀ ਆ, ਤੇ ਉਹਦੇ ਚਾਚੇ ਤਾਏ 6-7 ਨੇ, ਇਕੱਠਾ ਪਰਿਵਾਰ ਰਹਿੰਦਾ, ਵੀ ਉਹ ਕੁੜੀ ਤੇਰੇ ਬੱਚਿਆਂ ਨੂੰ ਸਾਂਭ ਸਕਦੀ ਆ। ਵੀ ਫਿਰ ਦੇਖ ਲਓ, ਆਪਾਂ ਸਾਰਿਆਂ ਨੂੰ ਪਤਾ, ਉਮਰ ਦੀ ਗੱਲ ਚੱਲੀ। ਆਖੇ ਉਮਰ ਦੇ ਵਿੱਚ ਕੁੜੀ ਮੁੰਡੇ ਨਾਲੋਂ 5 ਸਾਲ ਵੱਡੀ ਆ, ਮਤਲਬ ਵੱਡੀ ਕੁੜੀ ਤੋਂ ਵੀ 3-2.5 ਸਾਲ ਵੱਡੀ ਸੀ। ਜਿਹੜੀ ਵੱਡੀ ਕੁੜੀ ਸੀ ਉਸ ਕਿਸਾਨ ਦੀ, ਉਹ ਵੀ ਬੜੀ ਸਮਝਦਾਰ ਸੀ, ਬੜੀ ਸੂਝ-ਬੂਝ ਸੀ। ਉਹ ਕਹਿਣ ਲੱਗੀ ਵੀ ਬਾਪੂ ਜੀ, ਠੀਕ ਆ ਗੱਲ, ਜੇ ਕੁਛ ਚਿਰ ਸੋਮੇ ਨਾਲੋਂ ਵੱਡੀ ਕੁੜੀ ਹੋਊਗੀ ਤਾਂ ਆਪਣਾ ਘਰ-ਬਾਰ ਸਾਂਭ ਲੂਗੀ। ਸਾਰਿਆਂ ਨੇ ਸਹਿਮਤੀ ਹੋਈ ਤੇ ਮੁੰਡਾ ਵੀ ਕਹਿਣ ਲੱਗਿਆ ਵੀ ਜਿੱਕਣ ਜਦੋਂ ਇੰਨਾ ਨਹੀਂ ਸੀ ਮੁੰਡਿਆਂ ਨੂੰ ਹੁੰਦਾ ਜਿਵੇਂ ਅੱਜ ਕੱਲ੍ਹ ਦੇ ਮੁੰਡੇ ਵਕਾਲਤਾਂ ਕਰਦੇ ਨੇ। ਉਹ ਕਹਿੰਦਾ ਜੋ ਤੁਹਾਨੂੰ ਅੱਛਾ ਲੱਗਦਾ ਕਰ ਲਓ, ਮੇਰੀ ਤਾਂ ਕੋਈ ਮਰਜ਼ੀ ਨਹੀਂ, ਮੇਰਾ ਕੋਈ ਇਹਦੇ ਵਿੱਚ ਦੇਣ ਲੈਣ ਨਹੀਂ, ਮੈਂ ਕੁਛ ਨਹੀਂ ਕਹਿੰਦਾ ਹੈਗਾ, ਜੋ ਤੁਹਾਨੂੰ ਚੰਗਾ ਲੱਗਦਾ ਕਰ ਲਓ।
ਤੇ ਅੱਜ ਕੱਲ੍ਹ ਤਾਂ ਜੇ ਕਿਸੇ ਨੂੰ 5 ਸਾਲ ਵੱਡੀ ਕੁੜੀ ਮਿਲ ਜਾਵੇ, ਧਰਤੀ ਨਾਲ ਟੋਏ ਪੱਟ ਦੇਣਗੇ, ਹੈ ਕਿ ਨਹੀਂ? ਤੇ ਚਲੋ ਮੁੰਡਾ ਵੀ ਖੇਤੀ ਦੇ ਵਿੱਚ ਲੱਗ ਗਿਆ, ਕਿਉਂ ਘਰੇ ਰੋਟੀ ਟੁੱਕ ਦਾ ਸਾਧਨ ਬਣਦਾ ਹੈ ਨਹੀਂ ਸੀ ਵੀ ਟਾਈਮ ਨਾਲ ਪ੍ਰਸ਼ਾਦਾ ਪਾਣੀ ਬਣੇ ਤੇ ਬੱਚੇ ਸਕੂਲ ਜਾਣ, ਉਹ ਤਾਂ ਕੰਮ ਰੁਕ ਗਿਆ। ਕਿ ਕੁੜੀ ਦੀ ਵੀ ਹਜੇ ਉਹ ਉਮਰ ਨਹੀਂ ਸੀ ਵੀ ਜਿਹੜਾ ਵੀ ਇੰਨਾ ਕੁਛ ਕਰਕੇ ਬੱਚਿਆਂ ਨੂੰ ਸਕੂਲ ਵੀ ਤੋਰ ਦੇਵੇ ਤੇ ਜ਼ਿਮੀਂਦਾਰਾ ਕੰਮ, ਧਾਰਾਂ ਵੀ ਚੋਵੇ। ਤੇ ਬਾਕੀ ਉਦੋਂ ਹੱਥੀਂ ਧਾਰਾਂ, ਸਾਰਾ ਕੰਮ ਹੱਥੀਂ ਕਰਦੇ ਸੀ, ਦੁੱਧ ਰਿੜਕਣਾ ਸਾਰਾ ਕੁਛ ਹੱਥੀਂ ਕਰਦੇ ਸੀ ਤੇ ਬੜਾ ਔਖਾ ਸੀ ਘਰ ਦਾ। ਦੂਜੇ ਵੀ ਲੋਕ ਦੇਖ ਕੇ ਬੜੇ ਹੈਰਾਨ ਰਹਿ ਜਾਂਦੇ ਸੀ ਵੀ ਇਸ ਘਰ ਦਾ ਕੀ ਬਣੂ। ਚਲੋ ਸਹਿਮਤੀ ਹੋਈ ਤੇ ਉਹਦਾ ਮੁੰਡੇ ਦਾ ਰਿਸ਼ਤਾ ਪੱਕਾ ਹੋ ਗਿਆ। ਬਹੁਤ ਜਲਦੀ 2 ਕੁ ਮਹੀਨੇ ਬਾਅਦ ਵਿਆਹ ਵੀ ਹੋ ਗਿਆ। ਵਿਆਹ ਵੀ ਬੜਾ ਸਿੱਧਾ ਸਾਦਾ ਤੇ ਸਿੰਪਲ ਵਿਆਹ ਹੋਇਆ। ਤੇ ਜਦੋਂ ਉਹ ਲੜਕੀ ਵਿਆਹ ਕੇ ਘਰੇ ਆਈ, ਉਹਨੇ ਕੀ ਦੇਖਿਆ ਵੀ ਇਹ ਤਾਂ ਬੱਚੇ ਛੋਟੇ ਛੋਟੇ ਬੱਚੇ ਨੇ। ਤੇ ਉਹਨੂੰ ਪਤਾ ਤਾਂ ਪਹਿਲਾਂ ਹੀ ਸੀ ਵੀ ਸਾਰੇ ਬੱਚੇ ਛੋਟੇ ਛੋਟੇ ਨੇ, ਵੀ ਤੈਨੂੰ ਪਾਲਣੇ ਪੈਣੇ ਨੇ। ਸ਼ਾਦੀ ਵੀ ਤਾਂ ਹੀ ਉਸ ਘਰ ਦੇ ਵਿੱਚ ਕੀਤੀ ਸੀ ਵੀ ਉਹ ਲੜਕੀ ਸਮਝਦਾਰ ਆ। ਤੇ ਜਿਹੜਾ ਸਭ ਤੋਂ ਛੋਟਾ ਕਿਸਾਨ ਦਾ ਬੇਟਾ ਸੀ, ਉਹ ਸਿਰਫ 3-2.5 ਕੁ ਸਾਲ ਦਾ ਸੀ। ਪਹਿਲਾਂ ਉਹਦੀ ਭੈਣ ਉਹਨੂੰ ਨਵ੍ਹਾਉਂਦੀ ਧਵਾਉਂਦੀ ਸੀ ਤੇ ਆਪਦੇ ਨਾਲ ਪਾਉਂਦੀ ਸੀ। ਦੇਖੋ ਉਸ ਲੜਕੀ ਦੀ ਸਮਝ, ਉਹ ਕਹਿੰਦੀ ਵੀ ਤੂੰ ਪੜ੍ਹਨ ਲੱਗ ਜਾ, ਕੁੜੀ ਨੂੰ ਕਹਿਣ ਲੱਗੀ ਨਣਦ ਨੂੰ। ਉਹ ਕਹਿੰਦੀ ਵੀ ਭਾਬੀ ਜੀ, ਮੈਂ ਹੁਣ ਨਹੀਂ ਪੜ੍ਹਨ ਲੱਗਦੀ, ਹੁਣ ਤਾਂ ਮੈਂ ਤੇਰੇ ਨਾਲ ਕੰਮ ਦੇ ਨਾਲ ਹੱਥ ਵਟਾਉਂਗੀ ਤੇ ਤੇਤੇ ਵੀ ਇੰਨਾ ਇਕੱਲੀ ਤੇ ਕੰਮ ਨਹੀਂ ਹੋਣਾ, ਪਰਿਵਾਰ ਬੱਚੇ ਛੋਟੇ ਨੇ ਹਜੇ ਸਾਰੇ। ਉਹ ਕਹਿੰਦੀ ਨਹੀਂ, ਤੂੰ ਪੜ੍ਹਨ ਲੱਗ ਜਾ। ਉਹ ਕਹਿੰਦੀ ਭਾਬੀ ਜੀ, ਵੀ ਸਾਲ ਤਾਂ ਗੈਪ ਪੈ ਗਿਆ ਪੜ੍ਹਾਈ ਦੇ ਵਿੱਚ। ਉਹ ਕਹਿੰਦੀ ਕੋਈ ਗੱਲ ਨਹੀਂ, ਇੱਕ ਕਲਾਸ ਲੇਟ ਹੋ ਜੂ। ਚਲੋ ਕੁੜੀ ਸਹਿਮਤ ਹੋ ਗਈ, ਕੁੜੀ ਸਕੂਲ ਜਾਣ ਲੱਗ ਗਈ। ਸਕੂਲ ਵੀ ਪਿੰਡ ਤੋਂ 3-4 ਕਿਲੋਮੀਟਰ ਦੂਰ ਸੀ। ਤੇ ਉਹਨੇ ਆਪਦੇ ਘਰ ਵਾਲੇ ਨੂੰ ਵੀ ਬਹੁਤ ਕਿਹਾ, ਤੂੰ ਖੇਤੀ ਛੱਡ ਕੇ ਪੜ੍ਹਨ ਲੱਗ ਜਾ। ਉਹ ਕਹਿੰਦਾ ਨਹੀਂ, ਵੀ ਸਾਰਾ ਪਰਿਵਾਰ ਛੋਟਾ, ਵੀ ਬਾਪੂ ਇਕੱਲਾ ਖੇਤ 'ਚ ਬੈਠ ਕੇ ਰੋਂਦਾ ਰਹਿੰਦਾ, ਵੀ ਮੈਨੂੰ ਤਾਂ ਬਾਪੂ ਦੇ ਨਾਲ ਹੁਣ ਖੇਤੀ ਕਰਨੀ ਪੈਣੀ ਆ। ਉਹ ਕਹਿੰਦੀ ਚਲੋ ਠੀਕ ਆ। ਜਿਹੜਾ ਛੋਟਾ ਮੁੰਡਾ ਸੀ, ਬਹੁਤ ਹੀ ਜ਼ਿਆਦਾ ਛੋਟਾ ਸੀ। ਉਹਨੇ ਨਵ੍ਹਾ ਧਵਾ ਕੇ ਉਹਨੂੰ ਰੋਟੀ ਸ਼ੀਸ਼ੀ ਜੋ ਵੀ ਪੀਂਦਾ ਸੀ ਖਵਾਉਣਾ। ਉਹ ਜਾਣੀ ਉਹਨੂੰ ਆਪਦਾ ਇੱਕ ਬੱਚਾ ਹੀ ਸਮਝਣ ਲੱਗ ਗਈ ਵੀ ਮੇਰਾ ਬੱਚਾ। ਤੇ ਰਾਤ ਨੂੰ ਨਵ੍ਹਾ ਆਪਦੇ ਨਾਲ ਹੀ ਪਾਉਣਾ ਤੇ ਬੜਾ ਪਿਆਰ ਕਰਦੀ ਸੀ ਉਹਦੇ ਦਿਓਰ ਨੂੰ। ਦਿਓਰ ਨਹੀਂ ਸੀ ਸਮਝੋ, ਆਪਦਾ ਇੱਕ ਬੇਟਾ ਸਮਝਦੀ ਸੀ। ਚਲੋ ਕਹਿਣ 'ਚ ਤਾਂ ਦਿਓਰ ਹੀ ਸੀ ਨਾ। ਉਹਨੇ ਬੜੇ ਲਾਡਾਂ ਪਿਆਰਾਂ ਨਾਲ ਉਸ ਬੱਚੇ ਨੂੰ ਪਾਲਿਆ। ਵੱਡਾ ਹੁੰਦਾ ਗਿਆ ਤੇ ਉਹ ਕਹਿਣ ਲੱਗਿਆ ਵੀ ਮੇਰਾ ਬਾਹਰ ਜਾਣ ਦਾ ਮਨ ਆ। ਉਹ ਜਿਹੜਾ ਭਾਈ ਭਰਜਾਈ ਸੀ, ਉਹ ਕਹਿਣ ਦੇ ਵੀ ਦੱਸ ਤੇਰਾ ਜਿਵੇਂ ਇਰਾਦਾ ਉੱਕਣ ਕਰਾਂਗੇ। ਉਹਨਾਂ ਕੋਲੇ ਜ਼ਮੀਨ ਥੋੜ੍ਹੀ ਓ ਸੀ। ਉਦੋਂ ਜ਼ਮੀਨ ਦਾ ਰੇਟ ਵੀ ਸਿਰਫ ਦੱਸਦੇ ਨੇ ਵੀ 10-12 ਕੁ ਹਜ਼ਾਰ ਹੁੰਦਾ ਸੀ, ਲੱਖਾਂ 'ਚ ਨਹੀਂ ਸੀ, ਹਜ਼ਾਰਾਂ 'ਚ ਹੀ ਸੀ, 10-12 ਹਜ਼ਾਰ। ਉਦੋਂ 10-12 ਹਜ਼ਾਰ ਹੀ ਬੜਾ ਔਖਾ ਬਣਦਾ ਸੀ। ਉਦੋਂ ਬਾਹਰ ਵੀ ਅਗਲਾ ਇੰਨੇ ਕੁ ਪੈਸਿਆਂ ਨਾਲ ਹੀ ਚਲਿਆ ਜਾਂਦਾ ਸੀ। ਤੇ ਉਹਨਾਂ ਨੇ ਇੱਕ ਕਿੱਲਾ ਵੇਚਿਆ ਤੇ ਮੁੰਡਾ ਬਾਹਰ ਭੇਜਤਾ।
ਉੱਥੇ ਹੀ ਉਹਦੀ ਬਾਹਰ ਹੀ ਉਹਨੇ ਪੱਕੀ ਕੁੜੀ ਦੇ ਨਾਲ ਸ਼ਾਦੀ ਕਰਵਾ ਲਈ। ਸ਼ਾਦੀ ਕਰਵਾਉਣ ਤੋਂ ਬਾਅਦ ਆਪਦੀ ਜਿਹੜੀ ਭਰਜਾਈ ਸੀ, ਉਹਨੂੰ ਕਹਿਣ ਲੱਗਿਆ ਵੀ ਤੁਸੀਂ ਸਾਰਾ ਪਰਿਵਾਰ ਇੱਥੇ ਆ ਜਾਓ। ਉਹ ਕਹਿਣ ਲੱਗੀ ਵੀ ਹਜੇ ਅਸੀਂ ਨਹੀਂ ਆ ਸਕਦੇ। ਪਹਿਲਾਂ ਤਾਂ ਉਹਨੇ ਵਿਚਾਲੇ ਜਿਹੜਾ ਸੀ ਸਾਰਾ ਪਰਿਵਾਰ ਵਿਆਹ ਤਾ, ਸਭ ਤੋਂ ਛੋਟੇ ਮੁੰਡੇ ਦੀ ਆਪਾਂ ਗੱਲ ਕਰਦੇ, ਪਰ ਕੁੜੀਆਂ ਤਾਂ ਵਿਆਹ ਤੀਆਂ ਉਹਨਾਂ ਨੇ ਸਾਰੀਆਂ ਇੱਕ ਇੱਕ ਕਰਕੇ। ਤੇ ਫਿਰ ਵੀਡੀਓ ਲੰਬੀ ਬਣਦੀ ਸੀ ਜੇ ਆਪਾਂ ਜ਼ਿਆਦਾ ਸਾਰਿਆਂ ਦਾ ਆਪਾਂ ਗਿਣਦੇ ਸੀ। ਤੇ ਉਹਨੇ ਫਿਰ ਜਦੋਂ ਨਾ ਹਟੇ ਤਾਂ ਉਹ ਕਹਿਣ ਲੱਗਿਆ ਵੀ ਤੁਹਾਨੂੰ ਮੈਂ ਵੀਜ਼ਾ ਭੇਜਦਾ, ਤੁਸੀਂ ਬਾਹਰ ਆ ਜਾਓ। ਤੇ ਉਹ ਤਾਂ ਨਾ ਮੰਨੇ ਜਾਣੇ। ਭਰਜਾਈ ਦੇ ਦੋ ਮੁੰਡੇ ਸੀ। ਉਹ ਕਹਿੰਦਾ ਵੀ ਜੇ ਤੁਸੀਂ ਸਹਿਮਤ ਹੋ, ਮੈਂ ਤੁਹਾਡੇ ਦੋਨਾਂ ਬੇਟਿਆਂ ਨੂੰ ਬਾਹਰ ਬੁਲਾ ਲਾਂ। ਉਹਨਾਂ ਦੇ ਮਨ 'ਚ ਇੱਕ ਡਰ ਬੈਠਿਆ ਹੋਇਆ ਸੀ, ਜਿਵੇਂ ਲੋਕਾਂ ਦਾ ਹੁੰਦਾ ਬਈ ਉਹ ਬਾਹਰ ਗਏ ਤਾਂ ਮਿੱਤ ਨਹੀਂ ਹੁੰਦੇ ਜੀ, ਤੁਹਾਡੇ ਬੇਟਿਆਂ ਦਾ ਨੁਕਸਾਨ ਨਾ ਕਰ ਦੇਵੇ, ਜੇ ਨਾ ਕਰ ਦੇਵੇ, ਵੋ ਨਾ ਕਰ ਦੇਵੇ, ਜਾਣੀ ਲੋਕਾਂ ਨੇ ਜੀ ਉਹਨਾਂ ਦੇ ਉਲਟ ਪੁਲਟ ਕਰਤਾ। ਉਹ ਜਿਹੜੀ ਭਾਈ ਭਰਜਾਈ ਸੀ, ਪਰ ਬੜੇ ਸਮਝਦਾਰ ਸੀ, ਉਹ ਕਹਿੰਦੇ ਵੀ ਸਾਡੇ ਨਾਲ ਉਹ ਕਦੇ ਧੋਖਾ ਨਹੀਂ ਕਰ ਸਕਦਾ। ਚਲੋ ਟਾਈਮ ਨਿਕਲਦਾ ਗਿਆ, ਜਿਹੜੇ ਮੁੰਡੇ ਸੀ ਉਹ ਵੀ ਕਾਫੀ ਵਧੀਆ ਪੜ੍ਹ ਗਏ ਤੇ ਉਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਆਇਆ, ਇੱਕ ਡਾਕਟਰ ਬਣ ਗਿਆ ਤੇ ਇੱਕ ਬਣ ਗਿਆ ਵਕੀਲ। ਤੇ 5-10 ਸਾਲ ਬਾਅਦ ਚਾਚਾ ਆਇਆ, ਉਹਨੇ ਦੇਖਿਆ ਵੀ ਸੈੱਟ ਆ ਸਾਰਾ ਪਰਿਵਾਰ, ਪਰ ਘਰ ਉਹਨਾਂ ਦਾ ਉਹੋ ਜਿਹੇ ਦਾ ਉਹੋ ਜਿਹੀ ਸੀ, ਬਹੁਤ ਛੋਟਾ ਜਿਹਾ ਘਰ ਸੀ, ਪਿੰਡ ਦੇ ਵਿਚਾਲੇ ਸੀ ਤੇ ਟਰੈਕਟਰ ਵੀ ਅੰਦਰ ਨਹੀਂ ਸੀ ਜਾਂਦਾ, ਰੇਹੜਾ ਵੀ ਅੰਦਰ ਨਹੀਂ ਸੀ ਜਾਂਦਾ। ਸਿਰ ਤੋਂ ਭਰਾ ਹਰਾ ਉੱਥੇ ਤੱਕ ਲੈ ਕੇ ਆਉਂਦਾ ਸੀ ਆਪਦੇ ਘਰ ਤੱਕ। ਉਹਨੇ ਸੋਚਿਆ ਵੀ ਸਾਰੀ ਜ਼ਿੰਦਗੀ ਮੇਰੀ ਭਰਜਾਈ ਦੀ ਗੋਹੇ ਦੇ ਵਿੱਚ ਹੀ ਨਿਕਲ ਗਈ ਆ, ਮੇਰੀ ਭਰਜਾਈ ਨੇ ਕਦੇ ਕੋਈ ਸੁੱਖ ਦਾ ਦਿਨ ਨਹੀਂ ਦੇਖਿਆ। ਭਰਾ ਜਿਹੜਾ ਉਹ ਛੋਟਾ ਦਿਓਰ ਸੀ, ਉਹਨੇ ਕੀ ਕੀਤਾ, ਖੰਨਾ ਆਪਣਾ ਰੋਡ ਦੇ ਉੱਤੇ ਹੈਗਾ, ਭੱਟੀਆਂ ਨਿਕਲ ਕੇ ਖੰਨਾ, ਲਿਬੜੇ ਤੋਂ ਅੱਗੇ, ਇੱਧਰੋਂ ਜਾਂਦਿਆਂ ਨੂੰ ਲਿਬੜੇ ਤੋਂ ਅੱਗੇ, ਉੱਧਰੋਂ ਆਉਂਦਿਆਂ ਨੂੰ ਆਪਾਂ ਨੂੰ ਹੋਰ ਸ਼ਹਿਰ ਪੈਂਦੇ ਹੋਣਗੇ ਤੇ ਸਰਹੰਦ ਵਗੈਰਾ ਪੈਂਦਾ, ਜਿਵੇਂ ਇੱਧਰੋਂ ਦੋਰਾਹਾ ਪੈਂਦਾ। ਤੇ ਉਹਨੇ ਉੱਥੇ ਜਗ੍ਹਾ ਲੈ ਲਈ। ਕੁਛ ਨਾ ਦੱਸਿਆ ਉਹਨੇ, ਨਾ ਭਾਈ ਨੂੰ ਨਾ ਭਰਜਾਈ ਨੂੰ। ਸਰੋਂ ਸਰੋਂ ਕਿਸੇ ਬੰਦੇ ਨੇ ਕੰਨ 'ਚ ਉਹਨਾਂ ਦੇ ਫੂਕ, ਜਿਵੇਂ ਲੋਕਾਂ ਨੂੰ ਆਦਤ ਹੁੰਦੀ ਵੀ ਇਹ ਤਾਂ ਖੰਨੇ ਕੋਠੀ ਪਾਉਣ ਲੱਗ ਗਿਆ। ਉਹ ਕਹਿੰਦੇ ਸ਼ਾਬਾਸ਼, ਇਹ ਵਧੀਆ, ਖੰਨੇ ਆਜੂ, ਸਾਨੂੰ ਮੌਜ ਹੋ ਜੂ, ਜੇ ਇੱਥੇ ਰਹਿਣ ਲੱਗ ਜੂ ਆ ਕੇ ਇੰਗਲੈਂਡ ਤੋਂ, ਹੋਰ ਸਾਨੂੰ ਕੀ ਚਾਹੀਦਾ ਵਾ, ਵੀ ਸਾਡਾ ਗਵਾਚਿਆ ਸਾਨੂੰ ਪੁੱਤ ਮਿਲ ਜੂ ਦੁਬਾਰਾ। ਉਹ ਪੁੱਤ ਹੀ ਕਹਿੰਦੀ ਹੁੰਦੀ ਸੀ। ਚਲੋ ਕੋਠੀ ਤਿਆਰ ਹੋ ਗਈ, ਸਾਰਾ ਕੁਛ ਵਧੀਆ ਬਣ ਗਿਆ। ਉਹ ਕਹਿਣ ਲੱਗਿਆ ਉਹਦੇ ਭਾਈ ਭਰਜਾਈ ਨੂੰ ਵੀ ਆਪਾਂ ਅਖੰਡ ਪਾਠ ਪ੍ਰਕਾਸ਼ ਕਰਾਉਣਾ, ਵੀ ਤੁਸੀਂ ਵੀ ਚੱਲੋ।
ਹੁਣ ਭਰਜਾਈ ਨੇ ਸੋਚਿਆ ਵੀ ਜੇ ਨਾ ਕਹਿੰਦੀ ਹਾਂ ਤਾਂ ਵੀ ਔਖਾ, ਜੇ ਹਾਂ ਕਹਿੰਦੀ ਹਾਂ ਤਾਂ ਵੀ ਔਖਾ, ਹੁਣ ਮੈਂ ਕਰਾਂ ਕੀ? ਹੁਣ ਤਾਂ ਇਹ ਸਾਤੋਂ ਸਾਰਾ ਕੁਛ ਹੀ ਵੱਖਰਾ ਨੇ, ਘਰ ਵੀ ਵੱਖਰਾ ਬਣਾ ਲਿਆ ਸਾਤੋਂ ਤਾਂ, ਹੁਣ ਇਹਨੇ ਸਾਡੇ ਵਿੱਚ ਕਿੱਥੇ ਰਹਿਣਾ ਵਾ? ਮੈਂ ਤਾਂ ਕਹਿੰਦੀ ਸੀ ਰਹਿਣ ਆਊਗਾ। ਤੇ ਚਲੋ ਚਲੀ ਗਈ ਉਹ। ਅਖੰਡ ਪਾਠ ਹੋਇਆ, ਪ੍ਰਕਾਸ਼ ਹੋਇਆ ਤੇ ਅਰਦਾਸ ਬੇਨਤੀ ਤੀਜੇ ਦਿਨ ਜਿਵੇਂ ਹੁੰਦਾ, ਭੋਗ ਪਿਆ, ਪਾਰਟੀ ਵਗੈਰਾ ਚੱਲੀ ਵਧੀਆ। ਆਪਦੀ ਭਰਜਾਈ ਨੂੰ ਔਰ ਭਾਈ ਨੂੰ ਘਰ ਦਾ ਗੇੜਾ ਕਢਵਾਉਂਦਾ ਉਸ ਕੋਠੀ ਦਾ, ਕੱਲਾ ਕੱਲਾ ਕਮਰਾ ਦਿਖਾਉਂਦਾ ਵਾ। ਤੇ ਇੱਕ ਨੀਚੇ ਜਗ੍ਹਾ ਬਣੀ ਹੋਈ ਸੀ ਜਿਹਦੇ ਵਿੱਚ ਸਿਮਰਨ ਵੀ ਕਰ ਸਕਦਾ ਬੰਦਾ ਬੈਠ ਕੇ, ਆਪਦੀ ਕੋਈ ਕੀਮਤੀ ਚੀਜ਼ ਵੀ ਰੱਖ ਸਕਦਾ, ਉਹ ਵੀ ਦਿਖਾਈ। ਉੱਪਰ ਵੀ ਪੂਰੀ ਸਟੋਰੀ ਬਣੀ ਹੋਈ ਸੀ ਤੇ ਉਹ ਵੀ ਦਿਖਾਈ। ਦੇਖ ਕੇ ਭਾਈ ਭਰਜਾਈ ਬੜਾ ਖੁਸ਼ ਹੋਏ ਵੀ ਸ਼ੁਕਰ ਸਾਤੋਂ ਤਾਂ ਨਹੀਂ ਘਰ ਬਣਿਆ, ਅਸੀਂ ਇਹ ਹੱਥੀਂ ਪਾਲਿਆ ਸੀ, ਇਹਨੇ ਆਪਦਾ ਘਰ ਬਣਾ ਲਿਆ। ਤੇ ਉਸੇ ਦਿਨ ਦੀ ਉਹਦੀ ਦਰਾਣੀ ਸਾਹਿਬ ਦੀ ਫਲੈਟ ਸੀ, ਉਹ ਵੀ ਆ ਗਈ। ਤੇ ਗੱਲਾਂ ਬਾਤਾਂ ਚੱਲੀਆਂ ਤੇ ਬੜੇ ਖੁਸ਼ ਸੀ, ਪਰਿਵਾਰ ਬੜਾ ਖੁਸ਼ ਬੈਠਾ ਸੀ, ਕੁਰਸੀਆਂ ਡਾਹੀਆਂ ਹੋਈਆਂ ਨੇ। ਤੇ ਜਿਹੜਾ ਉਹ ਮੁੰਡਾ ਸੀ ਦਿਓਰ, ਉਹਨੇ ਚਾਬੀਆਂ ਕੱਢੀਆਂ, ਆਪਦੇ ਭਾਈ ਭਰਜਾਈ ਦੇ ਹੱਥ 'ਤੇ ਰੱਖਤੀਆਂ। ਭਾਈ ਭਰਜਾਈ ਕਹਿਣ ਲੱਗੇ ਵੀ ਤੇਰੀ ਕਮਾਈ ਆ, ਸਾਡਾ ਇਹਦੇ ਉੱਤੇ ਕੋਈ ਹੱਕ ਨਹੀਂ ਹੈਗਾ। ਉਹ ਕਹਿੰਦਾ ਪਹਿਲਾ ਹੱਕ ਤੁਹਾਡਾ, ਮੇਰਾ ਹੱਕ ਇਹਦੇ ਵਿੱਚ ਕੋਈ ਨਹੀਂ ਹੈਗਾ, ਮੈਂ ਨਾਲ ਲੱਗਦਾ ਪਲਾਟ ਲੈ ਲਿਆ, ਮੇਰੀ ਕੋਠੀ ਤਿਆਰ ਹੁੰਦੀ ਹੈ, ਮੈਂ ਇੰਗਲੈਂਡ ਛੱਡ ਕੇ ਇੱਥੇ ਵਾਪਸ ਰਹਿਣ ਲੱਗਣਾ ਆ ਕੇ, ਮੈਂ ਇੱਥੇ ਕਾਰੋਬਾਰ ਤੋਰੂੰਗਾ, ਉਹਦੇ ਵਿੱਚ ਵੀ ਤੁਹਾਡਾ ਅੱਧ ਹੋਵੇਗਾ। ਦੇਖੋ, ਇਹੋ ਜਿਹੇ ਭੈਣ ਭਰਾ ਵੀ ਹੈਗੇ ਨੇ, ਇੱਕ ਇਹੋ ਜਿਹੇ।